ਕੀ ਗੱਲ ਹੋਈ ਹੈ ਇੱਥੇ?
ਇਹ ਬਾਈ ਜੀ ਆਹ ਸਾਰਾ ਉੱਪਰ ਤੇ ਵੀ ਖਤਰੇ ਦੀ ਨਿਸ਼ਾਨੀ ਥੱਲੇ ਗਿਰ ਗਈ।
ਤੇ ਕਦੋਂ ਡਿੱਗਿਆ ਜੀ?
ਤੇ ਬਾਈ 5-10 ਕੁ ਮਿੰਟ ਹੋਏ ਆ ਮੈਂ ਜਦੋਂ ਤੁਹਾਨੂੰ ਫੋਨ ਕੀਤਾ।
ਜੀ।
ਤੇ ਬਾਈ ਜੀ ਇਹ ਸਾਡੇ ਕੋਲ ਕਸਟਮਰ ਆਇਆ ਸੀ ਇੱਕ, ਉਹਦੇ ਨਾਲ ਮੁੰਡਾ ਤਾ ਉਹਦਾ ਜੀ।
ਜੀ।
ਤੇ ਉਹ ਸਮਾਨ ਲੈ ਕੇ ਬਾਹਰ ਨਿਕਲੇ, ਮੋਟਰਸਾਈਕਲ ਤੇ ਬੈਠਣ ਲੱਗੇ ਤੇ ਉਹਨਾਂ ਦੇ ਸਿਰ ਤੇ ਆ ਕੇ ਬਾਈ ਇਹ ਵੱਜਿਆ, ਪਰਨੇ ਕਰਕੇ ਬਚਾਅ ਹੋ ਗਿਆ ਜੀ।
ਜੀ।
ਤੇ ਪੱਥਰ ਮੋਟਰਸਾਈਕਲ ਦੇ ਗੱਭੇ ਵੀ ਆ ਕੇ ਗਿਰਿਆ ਤੇ ਉਹਦੇ ਬਾਈ ਦੇ ਮੁੰਡੇ ਦੇ, ਹਫਸਾਬਾਦ ਦਾ ਮੁੰਡਾ ਤਾ ਜੀ ਉਹ।
ਹਾਂ। ਜੀ।
ਉਹ ਬਾਈ ਦੇ ਮੁੰਡੇ ਦੇ ਪੱਟ ਤੇ ਆ ਕੇ ਸੱਟ ਵੱਜੀ।
ਪੱਟ ਤੇ ਵੱਜੀ।
ਤੇ ਉਹਨੂੰ ਮੈਂ ਕਿਹਾ ਵਾ ਕਿ ਮੈਂ ਕਿਹਾ ਬਾਈ ਰੁਕੋ ਵੀ ਆਪਾਂ ਪੱਤਰਕਾਰ ਨੂੰ ਬੁਲਾਉਂਦੇ ਆ। ਤੇ ਉਹ ਕਹਿੰਦਾ ਵੀ ਨਹੀਂ, ਮੈਂ ਪਹਿਲਾਂ ਆਪਣੇ ਦਵਾਈ ਦਵਾਵਾਂ।
ਹਾਂ, ਤੁਹਾਡੇ ਕੈਮਰੇ 'ਚ ਵੀ ਆਈ ਹੈ ਪਹਿਲਾਂ
ਵੀ ਬਾਈ ਆਪਣੇ ਕੋਲ ਕੈਮਰੇ 'ਚ ਵੀ ਰਿਕਾਰਡਿੰਗ ਹੈਗੀ ਆ ਉਹ ਚੀਜ਼ ਦੀ।
ਰਿਕਾਰਡਿੰਗ ਹੈ। ਪਹਿਲਾਂ ਵੀ ਤੁਸੀਂ ਦੱਸਦੇ ਕਿ ਪਹਿਲਾਂ ਵੀ ਡਿੱਗਿਆ ਸੀ?
ਬਾਈ ਪਹਿਲਾਂ ਵੀ ਇੱਕ ਛੋਟਾ ਹਿੱਸਾ ਗਿਰਿਆ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਹੈਗੀ। ਅੱਜ ਤਾਂ ਬਾਈ ਹੱਦੇ ਹੋ ਗਈ, ਸਾਰੇ ਹੀ ਗਿਰ ਗਿਆ ਤਾਂ।
ਸਾਰੇ ਡਿੱਗ ਗਏ। ਇਹ ਕਦੋਂ ਕੁ ਬਣਿਆ ਜੀ? ਇਹ ਤਾਂ 2 ਸਾਲ ਕੇ ਹੋਏ ਆ, 3 ਸਾਲ ਹੋਏ ਆ?
ਬਾਈ ਹਾਲੇ ਤਾਂ 1.5-2 ਸਾਲ ਹੀ ਹੋਏ ਆ ਜੀ। ਇਹ ਤਾਂ ਇੱਕ
2-2.5 ਸਾਲ ਹੋਏ ਆ ਕਾਂਗਰਸ ਦੇ ਟਾਈਮ 'ਚ ਬਣਿਆ।
ਕਾਫੀ ਹੋ ਗਿਆ।
ਹਾਂ ਜੀ ਹਾਂ, ਇਹ ਤਾਂ ਖਤਰਾ ਹੀ ਲਟਕਦਾ ਬਾਈ ਸਿਰ ਪਰ ਹੀ।
ਇਹ ਤਾਂ ਕਿਸੇ ਦੀ ਵੀ ਜਾਨ ਜਾ ਸਕਦੀ ਹੈ ਜੀ।
ਕਿਸੇ ਦੀ ਵੀ ਜਾਨ ਜਾ ਸਕਦੀ ਹੈ, ਸਮਝ ਲਓ। ਤੇ ਹਾਂਜੀ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਦਾ ਸਹੀ ਕੰਮ ਹੋਣਾ ਚਾਹੀਦਾ ਜੀ, ਸਹੀ ਮੁਰੰਮਤ ਇਹਦੀ ਕੀਤੀ ਜਾਵੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹਦੀ ਜਾਂਚ ਨਹੀਂ ਹੋਣੀ ਚਾਹੀਦੀ?
ਇਹਦੀ ਜਾਂਚ ਕੀਤੀ ਜਾਵੇ, ਜਾਂਚ
ਇਹਦੀ ਜਾਂਚ ਵੀ ਹੋਣੀ ਚਾਹੀਦੀ,
ਜਾਂਚ ਵੀ
ਵੀ ਹੋਣੀ ਚਾਹੀਦੀ।
ਜਾਂਚ।
ਹੋਣੀ ਚਾਹੀਦੀ।
ਇਹ ਤਾਂ ਬਹੁਤ ਬੜਾ ਰਿਸਕ ਹੈ ਜੀ ਬਾਈ ਜੀ।
ਬਹੁਤ ਬੜਾ ਰਿਸਕ ਹੈ। ਹੋਰ ਵੀ ਕਿਤੇ ਗਿਰਿਆ ਜੀ ਏਦਾਂ?
ਤੇ ਬਾਈ ਉੱਧਰ ਵੀ ਗਿਰਿਆ ਜੀ, ਹੋਰ ਵੀ ਕਈ ਜਗ੍ਹਾ ਗਿਰਿਆ ਜੀ।
ਉੱਧਰ ਕਈ ਥਾਂ ਗਿਰਿਆ।
ਹਾਂ ਜੀ ਹਾਂ, ਇਹ ਤਾਂ ਬਹੁਤ ਬੜਾ ਵੀ
ਤੇ ਇਹ ਹਰ ਸਮੇਂ ਤੁਸੀਂ ਮੌਤ ਦੇ ਸਿਰ ਤੇ ਮੌਤ ਖੜੀ ਹੈ ਸਾਰੀ ਮਾਰਕੀਟ ਦੇ।
ਖੜੀ ਹੈ ਜੀ ਬਾਈ। ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਸਾਨੂੰ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਸ੍ਰੀ ਚਮਕੌਰ ਸਾਹਿਬ ਪਾਂਬਲੇ ਬੂਟ ਹਾਊਸ ਦੀ ਦੁਕਾਨ ਦੇ ਅੱਗੇ ਦੀਆਂ ਦੇਖ ਸਕਦੇ ਹੋ, ਪੱਥਰ ਡਿੱਗਿਆ ਹੋਇਆ ਤੇ ਸਾਹਮਣੇ ਬੂਟ ਦੀ ਦੁਕਾਨ ਹੈ, ਉੱਪਰ ਲੱਗਿਆ ਹੋਇਆ ਜੰਗਲਾ ਡਿੱਗਣ ਦੇ ਨਾਲ ਇੱਕ ਵੱਡਾ ਹਾਦਸਾ ਹੋਣ ਤੋਂ ਇਸ ਲਈ ਬਚਾਅ ਹੋ ਗਿਆ ਕਿ ਵਿਅਕਤੀ ਵੱਲੋਂ ਸਿਰ ਤੇ ਪਰਨਾ ਬੰਨਿਆ ਹੋਇਆ ਸੀ ਤੇ ਉਸਦੇ ਬੱਚੇ ਦੇ ਪੱਟ ਤੇ ਡਿੱਗਿਆ, ਜਿਸ ਨੂੰ ਉਹ ਦਵਾਈ ਦਵਾਉਣ ਦੇ ਲਈ ਹਸਪਤਾਲ ਪਹਿਲਾਂ ਗਏ ਨੇ ਪਿੰਡ ਹਫਸਾਬਾਦ। ਇਹ ਘਟਨਾ ਜੋ ਕੈਮਰੇ ਵਿੱਚ ਵੀ ਕੈਦ ਹੋਈ ਹੋਈ ਹੈ। ਤਸਵੀਰਾਂ 'ਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, 1 ਕੁਇੰਟਲ ਤੋਂ ਵੱਧ ਵਜਨ ਇਸ ਦਾ ਹੈ। ਇਹ ਤੁਹਾਨੂੰ ਦਿਖਾਉਣਾ ਚਾਹੁੰਦੇ ਸ੍ਰੀ ਚਮਕੌਰ ਸਾਹਿਬ ਮੇਨ ਬਾਜ਼ਾਰ ਦੇ ਸੁੰਦਰੀਕਰਨ ਦੀਆਂ ਤਸਵੀਰਾਂ, ਜਿੱਥੇ ਪਿਛਲੀ ਕਾਂਗਰਸ ਸਰਕਾਰ ਵੱਲੋਂ 14 ਕਰੋੜ ਦੀ ਲਾਗਤ ਨਾਲ ਇਸ ਨੂੰ ਸੁੰਦਰੀਕਰਨ ਨੂੰ ਅੰਜਾਮ ਦਿੱਤਾ ਗਿਆ। ਕਰੋਨਾ ਦੌਰਾਨ ਦੁਕਾਨਾਂ ਢਾਹ ਕੇ ਕੁਝ ਦਰਜੇ ਬੰਦ ਕਾਫੀ ਨੁਕਸਾਨ ਜੋ ਹੈ ਢਾਹ ਕੇ ਦਿੱਖ ਪ੍ਰਾਪਤ ਕੀਤੀ ਗਈ ਹੈ, ਪਰੰਤੂ ਉਸ ਵੱਲੋਂ ਲਗਾਏ ਗਏ ਪੱਥਰ ਹੁਣ ਡਿੱਗਣੇ ਸ਼ੁਰੂ ਹੋ ਚੁੱਕੇ ਨੇ।
ਸੁੰਦਰੀਕਰਨ ਬਣਾਇਆ ਹੈ।
ਅਜੇ 2 ਤੋਂ 3 ਸਾਲ ਹੀ ਹੋਏ ਨੇ ਜਿਸ ਦੇ ਵਿੱਚ ਇਹ ਸੜਕਾਂ ਤੇ ਤੁਸੀਂ ਡਿੱਗਿਆ ਹੋਇਆ ਪੱਥਰ ਦੇਖ ਸਕਦੇ ਹੋ। ਜੇਕਰ ਇਹ ਉਹ ਵਿਅਕਤੀ ਵੱਲੋਂ ਪਰਨਾ ਨਾ ਬੰਨਿਆ ਹੁੰਦਾ, ਸਿਰ ਤੇ ਵੱਜ ਜਾਂਦਾ, ਤਾਂ ਉਸ ਦੀ ਮੌਤ ਵੀ ਹੋ ਸਕਦੀ ਸੀ। ਉਹਨਾਂ ਕੋਲ ਰਿਕਾਰਡਿੰਗ ਵੀ ਹੈ, ਤੁਹਾਡੇ ਕੈਮਰੇ ਲੱਗੇ, ਉਹਦੇ ਕੈਮਰੇ 'ਚ ਘਟਨਾ 'ਚ ਵੀ ਆਏ।
ਬਾਈ ਕੈਮਰੇ 'ਚ ਰਿਕਾਰਡਿੰਗ ਹੈਗੀ ਆਪਣੇ ਕੋਲੋਂ। ਬੰਦੇ ਨੇ ਆਹ ਹਿੱਸਾ ਚੱਕ ਕੇ ਮੋਟਰਸਾਈਕਲ ਪਰ ਤੇ ਸਾਈਡ ਕਰਿਆ ਜੀ ਆਪਣੇ ਗੱਬੇ ਤੋਂ।
ਅੱਛਾ ਜੀ,
ਤੁਸੀਂ ਆਹ ਦੇਖ ਲਓ ਵੀ ਇਹ ਜੇ ਇੱਕ ਇੱਟੇ ਵੱਜੇ ਬੰਦੇ ਦੇ ਸਿਰ 'ਚ ਬੰਦਾ ਮਰ ਜਾਂਦਾ ਹੈ। ਇਹ ਸਾਲਾ ਕੁਆਂਟਲ ਦਾ ਬਾਈ ਹੈਗਾ ਜੀ।
ਇਹਦਾ ਇੱਕ ਮੇਰੀ ਛਤਰੀ ਟੁੱਟ ਗਈ, ਉਹਦੇ ਨਾਲ ਬਚਾਓ ਹੋ ਗਿਆ ਬੰਦੇ ਦਾ।
ਇਹ ਛਤਰੀ ਦੇ ਵੱਜ ਕੇ ਬਚਾਓ
ਬਚਾਓ ਹੋ ਗਿਆ ਜੀ। ਜੇ ਇਹ ਨਾ ਹੁੰਦੀ, ਉਹ ਬੰਦਾ ਮਰ ਗਿਆ ਤਾਂ ਬਾਈ।
ਡਿੱਗੇ ਕਦੋਂ, ਕਿੱਦਣ ਡਿੱਗਿਆ ਜੀ?
ਇਹ ਥੋੜੇ ਦਿਨ ਪਹਿਲਾਂ ਹੀ ਡਿੱਗਿਆ ਜੀ, ਉਹ ਵੀ ਪੱਥਰ, ਉੱਥੇ ਵੀ ਬਚਾਅ ਹੋ ਗਿਆ ਇੱਕ ਬੰਦੇ ਦਾ।
ਓਕੇ, ਉਹ ਵੀ ਇਹ ਪੂਰਾ ਜੰਗਲ ਹੀ ਗਿਰ ਗਿਆ?
ਪੂਰਾ ਜੰਗਲਾ ਨਹੀਂ, ਆ ਮੇਨ ਜਿਹੜੀ ਫੀਡਿੰਗ ਲਾਈ ਉਹ ਬੜੀ ਚੌੜੀ, ਉਹ ਡਿੱਗੀ ਹੈ ਜੀ।
ਬਾਈ, ਉਹ ਵੀ 50 ਕਿਲੋ ਦੀ ਹੋਣੀ ਹੈ ਘੱਟੋ ਘੱਟ ਜੀ।
ਘੱਟੋ ਘੱਟ 50 ਕਿਲੋ ਦੀ।
ਹਾਂ, 50 ਕਿਲੋ ਦੀ, ਉੱਥੇ ਵੀ ਬਚਾਅ ਹੋਇਆ ਜੀ।
ਤੁਹਾਡੀ ਦੁਕਾਨ ਤੇ ਗ੍ਰਾਹਕ ਦੇ ਵੱਜਿਆ, ਉਹ ਵੀ ਬਚਾਓ ਹੋ ਗਿਆ?
ਨਹੀਂ, ਬੱਚਿਆ ਨਹੀਂ, ਬਚਾਅ ਹੋ ਗਿਆ।
ਨੀਚੇ ਡਿੱਗ ਪਿਆ।
ਹਾਂ, ਉਹ ਅੱਜ ਪੱਥਰ ਗਿਰਦਾ ਉੱਪਰ, ਉਹ ਜਿਹੜੇ ਬੰਦੇ ਦਾ ਵੱਜਿਆ ਸਾਹਮਣੇ ਤੋਂ ਉੱਪਰ ਵਾਲੀ ਚਾਲੀ ਨੂੰ।
ਇਹ ਕਦੋਂ ਗਿਰਿਆ ਸੀ?
ਤੇ ਥੋੜੇ ਦਿਨ ਪਹਿਲਾਂ ਹੀ ਗਿਰਿਆ ਇੱਥੋਂ।
ਹੋ ਗਿਆ ਥੋੜੇ ਕੁ ਦਿਨ ਜੀ, ਜਦੋਂ ਹਨੇਰੀ ਚੱਲੀ ਹੈ ਜੀ।
ਦੋ ਵਾਰ ਗਿਰ ਲਿਆ।
ਦੋ ਵਾਰ ਗਿਰ ਲਿਆ, ਇੱਕ ਉੱਪਰ ਵਾਲੀ ਪਲੇਟ ਗਿਰੀ, ਇੱਕ ਸਾਹਮਣੇ ਵਾਲੀ। ਉੱਪਰ ਵੀ ਗਿਰ ਗਿਆ ਥਰਮੋ।
ਸਾਹਮਣੇ ਬਚਾਓ ਹੋ ਗਿਆ।
ਬਚਾਅ ਹੋ ਗਿਆ ਸੀ, ਬਾਹਰ ਹੀ ਖੜੇ ਤੇ ਜਦੋਂ ਅੰਦਰ ਗਏ ਜੀ, ਇਹ ਗਿਰ ਗਿਆ ਜਦੇ ਹਨੇਰੀ ਚ।
ਜਦੀ।
ਹਾਂਜੀ ਹਾਂ,
ਇਹ ਫਿਰ ਇਹਦਾ ਮਤਲਬ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਨਾ।
ਹੋਣੀ ਚਾਹੀਦੀ ਹੈ ਜੀ। ਹਾਂਜੀ, ਬਿਲਕੁਲ ਕੱਚਾ ਕੰਮ ਹੈ ਜੀ ਇਹ ਤਾਂ ਜੀ।
ਬਿਲਕੁਲ ਕੱਚਾ ਕੰਮ ਆ।
ਇਹ ਦਿਖਾਓ ਤਾਂ ਕਿੱਥੇ ਹੈ ਤੁਹਾਡੇ ਵਾਲਾ, ਕਿਹੜਾ ਹਿੱਲਿਆ ਵਾ?
ਆਹ ਵਾਲਾ, ਉਹ ਬੋਰਡ ਵੀ ਉਖੜਿਆ ਵਾ ਸਾਰਾ। ਇਹਦਾ ਰਿਸਕ ਬਹੁਤ ਆ ਵੀ ਗਿਰ ਨਾ ਜਾਵੇ ਕਿਸੇ ਦੇ ਉੱਪਰ।
ਇਹ ਤਾਂ ਹੁਣ ਡਿੱਗਣ ਵਾਲਾ, ਇਹ ਤਾਂ ਕਦੇ ਵੀ ਡਿੱਗ ਸਕਦਾ।
ਇਹ ਤਾਂ ਫਿਰ ਉਹ ਵੀ ਬਿਨਾਂ ਨੇਰੀ ਦੇ ਵੀ ਗਿਰ ਸਕਦਾ, ਇਹਦਾ ਕਹਿੰਦਾ ਰਿਸਕ ਕਿੰਨਾ ਹੈ, ਬਹੁਤ ਟੈਨਸ਼ਨ ਹੈ ਇਹਦੀ।
ਬਿਨਾਂ ਹਨੇਰੀ ਤੇ ਵੀ ਡਿੱਗ। ਇਹ ਤਾਂ ਕੋਈ ਸਪੋਰਟ ਹੀ ਨਹੀਂ ਹੈ।
ਕੱਚਾ ਜਿਹਾ ਕੰਮ ਕਰਕੇ ਛੱਡਿਆ ਪਿਆ।
ਬਿਲਕੁਲ ਕੱਚਾ ਕੰਮ ਛੱਡਿਆ ਹੈ। ਲਾਈਵ ਤਸਵੀਰਾਂ ਦੇਖ ਸਕਦੇ, ਇਹ ਵੀ ਬਿਲਕੁਲ
ਇਹਦਾ ਇੱਕ ਫਾਰਮਿਟੀ ਦੀ ਕਰਤੀ ਪਈ ਆ ਕਿਸੇ ਵੇ ਗਿਰ ਜਵੇ।
ਡਿੱਗਣ ਦੀ ਕਗਾਰ ਤੇ, ਕਦੇ ਵੀ ਇਹ ਡਿੱਗ ਕੇ ਹਾਦਸਾ ਹੋ ਸਕਦਾ ਹੈ। ਦੇਖ ਸਕਦੇ ਇਲਾਕਾ ਵਾਸੀ ਸਾਰੇ ਪੱਟ ਹੋਏ ਹੋਏ ਨੇ ਤੇ ਮੰਗ ਹੈ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਤੁਸੀਂ
ਇਹਦਾ ਕਿਆ ਪਤਾ ਬਾਅਦ ਚ ਕਿਆ ਨਾ ਬੰਦੇ ਗਿਰ ਕੇ ਬੰਦਾ ਗਿਆ, ਖਤਮ ਕਹਾਣੀ। ਕਿਆ ਬਣਨਾ? ਕੁਝ ਵੀ ਨਹੀਂ ਬਣਨਾ।